ਭਾਰਤ ਦੇਸ਼ ਕੋਲ ਭਾਵੇਂ ਅੱਜ ਦੀ ਤਰ੍ਹਾਂ ਮੁੱਢ ਕਦੀਮਾਂ ਤੋਂ ਬੜੀ ਵੱਡੀ ਮਿਕਦਾਰ ਵਿੱਚ ਸੋਨਾ, ਚਾਂਦੀ, ਹੀਰੇ, ਮੋਤੀ, ਪਰਵਾਲੇ, ਜਵਾਹਰਾਤ, ਲੋਹਾ, ਕੋਲਾ ਤੇ ਅਨੇਕਾਂ ਕਿਸਮਾਂ ਦੇ ਹੋਰ ਬੜੇ ਕੀਮਤੀ ਪਦਾਰਥ, ਖਣਿਜ ਰਹੇ ਨੇ। ਦੇਸ਼ ਦੇ ਕੋਲ ਪਾਣੀ ਦੇ ਬੜੇ ਵੱਡੇ ਵੱਡੇ ਭੰਡਾਰ ਨੇ। ਧਰਤੀ ਬੜੀ ਜ਼ਰਖੇਜ਼ ਤੇ ਉਪਜਾਊ ਆ, ਪਰ ਬੜੇ ਜੰਗਲ ਸਨ, ਦਰਖਤ ਸਨ, ਵੱਢੇ ਕੱਟੇ ਗਏ, ਵਿਕਾਸ ਦੀ ਆੜ ਹੇਠ ਨਵੇਂ ਨਹੀਂ ਲਗਾਏ, ਵਾਤਾਵਰਨ ਗੰਧਲਾ ਕਰ ਦਿੱਤਾ। ਧਰਤੀ ਹੇਠਲਾ ਪਾਣੀ ਬੜਾ ਅਮੀਰ ਸੀ, ਸੁੱਚਾ ਸੀ, ਪਵਿੱਤਰ ਸੀ, ਤਾਕਤਵਰ ਸੀ, ਅਣਗਹਿਲੀਆਂ ਕਾਰਨ ਨਹੀਂ ਰਿਹਾ। ਪਰ ਦੂਸਰੇ ਪਾਸੇ ਪਿਆਰੇ ਦੋਸਤੋ, ਆਪਾਂ ਗੁਆਂਢੀ ਜਿਹੜੇ ਅਰਬ ਕੰਟਰੀਜ਼ ਨੇ, ਖਾਸ ਕਰਕੇ ਜਿਹੜੇ ਰੇਗਿਸਤਾਨ ਸੀ ਜਿੱਥੇ, ਉਹ ਦੇਖ ਲਈਏ, ਦੁਬਈ ਦੇਖ ਲਈਏ, ਇਰਾਨ, ਇਰਾਕ ਵੇਖ ਲਈਏ, ਕੁਵੈਤ ਵੇਖ ਲਈਏ, ਕਤਰ ਵੇਖ ਲਈਏ, ਉਹਨਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਉਪਰਾਲੇ ਕਰਕੇ, ਚੰਗੇ ਵਿਜ਼ਨ ਲੈ ਕੇ, ਚੰਗੀਆਂ ਵਿਉਂਤਾਂ, ਚੰਗੀਆਂ ਯੋਜਨਾਵਾਂ ਬਣਾ ਕੇ ਤੇ ਦੇਸ਼ ਨੂੰ ਬੜੀਆਂ ਤਰੱਕੀਆਂ ਦੀਆਂ ਲੀਹਾਂ ਤੇ ਚਲਾ ਕੇ ਤੇ ਬੁਲੰਦੀਆਂ ਨੂੰ ਦੇਸ਼ ਛੂਹ ਰਹੇ ਨੇ। ਮੈਂ ਗੱਲ ਕਰਨ ਲੱਗਾ, ਮੈਂ ਇਸ ਵੇਲੇ ਖੜ੍ਹਾ ਵਾਂ ਜਿਹੜੀ ਕਤਰ ਦੀ ਕੈਪੀਟਲ ਆ ਦੋਹਾ, ਇਹਦੀ ਏਅਰਪੋਰਟ ਤੇ। ਦੇਖੋ ਸਰਕਾਰਾਂ ਨੇ, ਮੈਂ ਤੁਹਾਨੂੰ ਕੁਝ ਤਸਵੀਰਾਂ ਵਿਖਾ ਰਿਹਾ, ਕੁਝ ਤੁਹਾਨੂੰ ਮੈਂ ਵਿਖਾ ਰਿਹਾ ਵੀਡੀਓਜ਼ ਰਾਹੀਂ। ਵੈਸੇ ਤੇ ਦੇਖਾ ਹੀ ਪ੍ਰਵਾਨ ਆ, ਪਰ ਦੇਖੋ ਕਿੱਡੇ ਵਧੀਆ ਢੰਗ ਦੇ ਨਾਲ ਇਹਨਾਂ ਦੀ ਸੋਚ ਕਿਹੋ ਜਿਹੀ ਆ ਕਿ ਪੂਰਾ ਸਾਲ ਸਦਾ ਕਾਇਮ ਕਾਇਮ ਰਹਿਣ ਵਾਲੇ ਤਰ੍ਹਾਂ ਤਰ੍ਹਾਂ ਦੇ ਇਹਨਾਂ ਨੇ ਪੌਦੇ ਦਰਖਤ ਲਗਾ ਕੇ ਤੇ ਏਅਰਪੋਰਟ ਦਾ ਜਿਹੜਾ ਔਰਾ ਵਾ ਕਿੱਡਾ ਸਾਫ ਸੁਥਰਾ ਤੇ ਸੋਹਣਾ ਤੇ ਸੁਹਾਵਣਾ ਬਣਾਇਆ ਵਾ। ਸਫਾਈ ਕਿੰਨੀ ਆ, ਪ੍ਰਬੰਧ ਕਿੱਡਾ ਵਧੀਆ ਵਾ। ਮੁਸਾਫਰਾਂ ਵਾਸਤੇ, ਜਿਹੜੇ ਲੋਕ ਸਫ਼ਰ ਕਰਦੇ ਨੇ ਜਹਾਜ਼ਾਂ ਵਿੱਚ, ਉਹਨਾਂ ਵਾਸਤੇ ਈਚ ਐਂਡ ਐਵਰੀ ਫੈਸਿਲਿਟੀ ਜਿਹੜੀ ਇੱਥੇ ਅਵੇਲ ਅਵੇਲੇਬਲ ਵਾ। ਕਿਸੇ ਨੂੰ ਕੋਈ ਪ੍ਰਕਾਰ ਦੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਦਿੱਕਤ, ਔਕੜ ਨਹੀਂ ਆ ਰਹੀ। ਦੂਸਰੇ ਪਾਸੇ ਆਪਣੇ ਦੇਸ਼ 'ਚ ਵੇਖ ਲਓ ਤੁਸੀਂ, ਮੈਂ ਦੁਖੀ ਹੋ ਰਿਹਾ, ਤੁਸੀਂ ਮੈਨੂੰ ਸੁਣ ਰਹੇ ਹੋ, ਕਿ ਆਪਣੇ ਦੇਸ਼ ਦੇ ਅੰਦਰ ਹਰ ਚੀਜ਼ ਹੋਣ ਦੇ ਬਾਵਜੂਦ ਵੀ, ਸਾਡੀ ਧਰਤੀ ਬੜੀ ਉਪਜਾਊ ਤੇ ਜ਼ਰਖੇਜ਼ ਹੋਣ ਦੇ ਬਾਵਜੂਦ ਵੀ, ਸਰਕਾਰਾਂ ਦੀ ਅਣਗਹਿਲੀ, ਲਾਪਰਵਾਹੀ, ਜੰਗਲ ਨਾ ਲਗਾਉਣ ਕਾਰਨ, ਦਰਖਤ ਨਾ ਲਗਾਉਣ ਕਾਰਨ, ਅਨੇਕਾਂ ਤਰ੍ਹਾਂ ਦੀਆਂ ਹੋਰ ਖਾਮੀਆਂ ਤੇ ਕੁਰੀਤੀਆਂ ਕਾਰਨ ਜਿਹੜਾ ਭਾਰਤ ਦੇਸ਼ ਆ ਉਹ ਮਾਰੂਥਲ ਵਾਲੇ ਪਾਸੇ ਵੱਧ ਰਿਹਾ ਵਾ। ਜਦੋਂ ਕਿ ਸਾਡੇ ਭਾਰਤ ਦੇਸ਼ ਅੰਦਰ ਪੈਣ ਵਾਲੇ ਜਿਹੜੇ ਬਹੁ ਗਿਣਤੀ ਸੂਬੇ ਨੇ, ਉਹਨਾਂ ਵਿੱਚ ਪੂਰਾ ਸਾਲ ਲਗਾਤਾਰ ਜਿਹੜੀਆਂ ਉਹ ਛੇ ਰੁੱਤਾਂ ਰਹਿੰਦੀਆਂ ਨੇ। ਉੱਧਰ ਨਹੀਂ ਆ, ਧਰਤੀ ਸਾਡੀ ਉਪਜਾਊ ਆ, ਉੱਧਰ ਨਹੀਂ ਆ, ਪਰ ਫਿਰ ਵੀ ਪਿਆਰੇ ਦੋਸਤੋ, ਦੇਸ਼ ਤਰੱਕੀਆਂ ਕਿਉਂ ਕਰ ਰਹੇ ਨੇ, ਸਾਡਾ ਦੇਸ਼ ਘਾਟੇ ਵਾਲੇ ਪਾਸੇ, ਨੀਵੇਂ ਪਾਸੇ ਕਿਉਂ ਜਾ ਰਿਹਾ ਵਾ? ਤੁਸੀਂ ਮੈਨੂੰ ਸੁਣਿਆ ਵਾ, ਆਪਣੇ ਆਪਣੇ ਕਮੈਂਟ ਜ਼ਰੂਰ ਪਾਇਓ।